ਇਹ ਨਾਂ ਦੇ ਕਿੰਦਰ ਪਾਲ ਕੀ ਹੋਇਆ ਕਿ ਇਹ ਇੱਕ ਅੰਦਰ ਬੈਠੇ ਪੰਜਾਂ ਨੇ ਜਿਹੜਾ ਚੱਲਦਾ 2022 ਚੱਲਦੇ ਨੇ ਇਹ ਬਿਠੇ ਆ ਇੱਕ ਕੁਰਸੀ ਕੋ ਸੱਤ ਲਾਟ ਵਾਲਾ ਕੁਰਸੀ ਅੰਦਰ ਕਰਦੇ ਆ ਅੰਦਰ ਇੱਕ ਇੰਡੀਆ ਨੇ ਬੈਠੇ ਆ ਉਹ ਬਾਅਦ ਗੈਸ ਪਾ ਕੇ ਅੰਮ ਪਾ ਦੇਣ ਗੁਜਰਾਗ ਗਿਆ ਸਾਰੇ ਉਹਨਾਂ ਦੀ ਗੱਲ ਦੀ ਹੋ ਗਈ ਏ ਬਾਅਦ ਸ਼ਿਵ ਦਾ ਟੱਕਣ ਜਾ ਹੀ ਵਿਸ਼ੇਖਣ ਅਸੀਂ ਅੰਦਰ ਬਿਠੇ ਯਕਦਮ ਪਤਾ ਨਹੀਂ ਸਮਝ ਲੱਗੀ ਯਕਦਮ ਅੱਗੇ ਮੌਨਤਾ ਜਾਈ ਇਹ ਕਮਰ ਦਾਤਾ ਖਾਣਾ ਉਹ ਕਰਨਾ ਪੈ ਤਾ ਉਹ ਗਿਆ ਕਿ ਸਮਝ ਲੱਗੀ ਲੱਗੀ ਭੱਜਿਆਂ ਬਾਹਰ ਕਿੰਨੇ ਚਾਰੇ ਜਾਣੇ ਮੁੰਡੇ ਨੂੰ ਪੜਨੇ ਕੌਣ ਚੌਕ ਲਗਾ ਤੇਲੀਆਂ ਦਾ ਬਾਹਰ ਨੂੰ ਭੱਜਿਆ ਸੀ ਲੱਗਦਾ ਕਿ ਕੋਈ ਗਲਤੀ ਹੈ ਗੈਸ ਤੇ ਆਪਣਾ ਨਾਲ ਗੈਸ ਆਕਤੀ ਹੈ ਨਾ ਜਿਹੜਾ ਇੰਟਰਨੈਟ ਬਾਹਰ ਟੈਪ ਹੁੰਦਾ ਨਾ ਟੈਪ ਗੈਸ ਉਹਨਾਂ ਦਾ ਕੋਈ ਪਾਣੀ ਦੋ ਨਾ ਟੈਪ ਹੀ ਪੁਰਾਣਾ ਗੈਸ ਸ਼ਾਟ ਤੇ ਟੈਪ ਵੀ ਦੁਕਾਨਦਾਰ ਤੋਂ ਜਮ ਰਹਿ ਗਿਆ ਫਨੀ ਕੋਲ ਲੈ ਗਿਆ ਕੋਲ ਮੈਂ ਟੂਨ ਆਉਂਦੇ ਅਸਰ ਤੱਕ ਚਲੀ ਗਈ ਅੰਦਰ ਅੱਗ ਲੱਗ ਗਈ ਅੰਦਰ ਜਾ ਕੇ ਕੋਈ ਤਾਂ ਦੁਕਾਨਦਾਰ ਕੋਈ ਮੇਰੇ ਉੱਪਰ ਆਇਆ ਸੀ ਮੇਰੇ ਕੋਲੋਂ ਮੇਰੀ ਦੁਕਾਨਾ ਆ ਗਈਆਂ ਮਰੀਆਂ ਅੱਛਾ ਜੀ ਇਹ ਮੇਰਾ ਬਰਦਰ ਹੈ ਉਹ ਰਿਸ਼ਵਕਰ ਵਾਲਾ ਉਹਨੂੰ ਘਾੜ ਰਿਖ ਰਾਇ ਲਈ ਹੀ ਹੈ ਉੱਥੇ ਵੇਲੇ ਬੜੇ ਬਹਿ ਬੁੜੇ ਦੇ ਨੇ ਮਤਲਬ ਏਸੀ ਸੀ ਲੱਗਿਆ ਉੱਤੇ ਤੇ ਟੋਟੇ ਦੀ ਆਵਾਜ਼ ਆਈ ਬਾਹ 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 ਦੀ ਆਈ ਕਿ ਗੋਲੀ ਗੱਲ ਚੱਲ ਗਈ ਰੋਹ ਪਾ ਕੇ ਬੜਾ ਬੁੜਾ ਤੇ ਮੈਂ ਦੇਖਿਆ ਤੇ ਜਿਹੜਾ ਲੱਗਾ ਮੈਂ ਦੇਖਿਆ ਜਿਹੜਾ ਰਿਸ਼ਵਕਰ ਵਾਲਾ ਉਹਦੀ ਦੁਕਾਨ ਸੀ ਉਹ ਬੜਾ ਜਦਾ ਬਾਹਰ ਬੜਾ ਅੱਗ ਲੱਗੀ ਹੋਈ ਐ ਅੱਗ ਲੱਗੀ ਸੀ ਅੱਗ ਲੱਗੀ ਦੇ ਵੇਖੀਏ ਕੱਪੜੇ ਦੇ ਲਾਹੇ ਟੁੱਟ ਗਏ ਕੱਪੜੇ ਲਾਹੇ ਟੁੱਟ ਗਏ ਕੱਪੜੇ ਦੇ ਮੁੰਡੇ ਲਾਹੇ ਟੁੱਟ ਗਏ ਜਿਹੜੇ ਜਿਹੜੇ ਥੱਲੇ ਆਏ ਸੀ ਮੇਰੀ ਛੋਟੀ ਭੁਗਾਈ ਏ ਤੇ ਉਹ ਕਹਿੰਦੀ ਤੁਹਾਡਾ ਬਰਕਰਾਰ ਉਤਾਰ ਲੀਂਦੇ ਇਹਨੂੰ ਵੇਖਿਆ ਤੇ ਫੜ ਲੇ ਫੜ ਲੇ ਜਾਗੇ ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੇ ਪਾਉਂਦੇ ਪਹਿਲੇ ਅੰਡਰਗਰਾਊਂਡ ਸਾਡੀ ਦੁਕਾਨ ਦੇ ਲੱਗ ਕਾ ਕਾਰ ਜੀ ਪਰ ਗੈਸ ਪੱਟੀ ਆ ਜਾਂ ਸਾਡੀ ਉੱਥੇ ਇੱਕ ਜਿਹੜਾ ਗਟਰ ਇਹਦਾ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਦੱਤ ਗਟਰ ਛੇਕਾਂ ਵਾਲਾ ਉਹਨਾਂ ਛੇਟਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਜਿਹੜਾ ਛੋਟਾ ਬ੍ਰਦਰ ਹੈ ਮਨੀ ਸਿੰਘਰ ਉਹਨੇ ਕਿਹਾ ਇਹਨਾਂ ਨੂੰ ਤੁਹਾਡੀ ਜਿਹੜੀ ਗੈਸ ਚ ਲੀਕ ਹੋਦੀ ਵੀ ਚ ਗੈਸ ਬਲ ਦੇ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਗਿਆ ਉਹਨਾਂ ਨੂੰ ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਪੜਖਾਏਗਾ ਜਿੰਨਾ ਕਿ ਤੁਹਾ ਗਰਮੀ ਇੱਕ ਉਹਦੇ ਦੋ ਤਿੰਨ ਵਾਰੀ ਗਿਆ ਉਹਨਾਂ ਨੂੰ ਬਾਤ ਬੰਦ ਕਰਦੇ ਹਾਂ ਹਾਂਜੀ ਚਾਰ ਜੀ ਇਹ ਕੀ ਕਰਦੇ ਕੋਈ ਇਹ ਦੁਕਾਨੇ ਜਿਹੜੇ ਆਪਣੇ ਤੋਂ ਰਿਸ਼ਵਾ ਕਰਵਾਲਦੀ ਦੁਕਾਨ ਸਾਡੀ ਆਪਣੀ ਹੈ ਕਰਾਈ ਦਿੱਤੀ ਹੋਈ ਹੈ ਤੇ ਵੇਲੇ ਤਾਂ ਅਮਰੇ ਵੈਜੀ ਦੱਤੇ ਕਾਦੀ ਦੁਕਾਨ ਦਾ ਦੁਕਾਨੋ ਆਪਣੇ ਉਹ ਉਹਦਾ ਐਕਸਪੋਰਟ ਦਾ ਕੰਮ ਹਾਂਜੀ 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 ਸਾਰੇ ਹਾਂਜੀ ਖਾੜਵੇ ਦਾ ਕੰਮ ਇਹ ਬੱਚਾ ਤੁਹਾਡੀ ਗਲੀ ਦਾ ਹੀ ਆ ਪਟਿਆ ਹੀ ਆਪਣਾ ਅੱਛਾ ਹਾਂਜੀ ਹਾਂਜੀ ਕੌਂਡੀ ਦੇ ਘਰੇ ਇੱਕ ਜੀ ਕੌਂਡੀ ਦੇ ਹਾਂਜੀ ਹਾਂਜੀ ਸਾਰੇ ਛੇ ਭੁਲੇ ਦੇ ਭਲਕ ਨੇ ਇਕੱਠੇ ਜਾਦੇ ਦੇ ਮਤਲਬ ਪਤਾ ਪਤਾ ਦੇਖਣ ਤੇ ਉਹ ਖੇਲਾ ਕੈਂਪਸ ਸਾਦਰ ਦੇ ਉੱਤੇ ਇੰਸੀ ਲੱਗਾ ਹੁੰਦਾ ਸੀ ਤੇ ਉਹ ਗੈਸ ਪਾਈਪ ਲੀਕ ਹੋ ਕੇ ਫਟਣ ਨਾਲ ਅੱਗ ਲੱਗ ਗਈ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਚਿਰ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਹੋ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ

हाँ वो बेटा पर वो आता था पता नहीं सर क्या हुआ लगा कितने लोग मुझे आ गए चार पांच चार बंदे चार पांच बंदे थे किनको अह मेरे डॉक्टर साहिल जी और साडे को चार पेशेंट्स बर्नस दे आए ने जेड की उमर पूरे कोई पाइप जो गैस को लीक होदा इंसिडेंट सी को ना चार जेड़े पेशेंट जेड़े सी के बर्नस नाल साडे को आए ने ਕੀ ਉਮਰ ਆ ਕਿੰਨੇ ਪਾ ਰਹੇ ਆ ਇਹ ਚ ਟੋਟਲ 4 ਪੇਸ਼ੈਂਟ ਸੀਗੇ ਇਹ ਚ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰੋਕਸੀਮੇਟ ਹਾਂਜੀ ਸਰ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ইয়ার ਔਰ ਇਹ ਜਿਹੜਾ ਜ਼ਿਆਦਾ ਲੋਅਰ ਪਾਰਸ਼ਨ ਜਿਹੜਾ ਬੋਡੀ ਦਾ ਸੀਗਾ ਲਿੰਗ ਰਾਈਟ ਪੈਰ ਜਿਹੜਾ ਸੀਗਾ ਪੂਰਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂਜੀ ਰੈਫਰ ਠੀਕ ਹੈ ਇੱਕ ਧਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ ਹਾਂਜੀ